ਉਧਰ ਸ਼ਰਾਬੀ ਹਾਲਤ ਦੇ ਵਿੱਚ ਗੁਰੂ ਘਰ ਦੇ ਅੰਦਰ ਸ਼ਖਸ ਦਾਖਲ ਹੋ ਗਿਆ। ਦਰਵਾਜ਼ਾ ਤੋੜ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਗਈ, ਜੋ ਲੋਕਾਂ ਦਾ ਇਲਜ਼ਾਮ ਹੈ ਕਿ ਬੇਅਦਬੀ ਕਰਨ ਦੀ ਨੀਅਤ ਦੇ ਨਾਲ ਇਹ ਸ਼ਖਸ ਇੱਥੇ ਆਇਆ ਸੀ। ਲੋਕਾਂ ਨੇ ਕਾਬੂ ਕਰਕੇ ਮੁਲਜ਼ਮ ਨੂੰ ਪੁਲਿਸ ਦੇ ਹਵਾਲੇ ਕੀਤਾ ਹੈ। Ajnala ਦੇ ਕਸਬਾ ਚੁਗਾਵਾਂ ਦਾ ਇਹ ਮਾਮਲਾ। ਜੀ ਹਾਂ, ਚੁਗਾਵਾਂ ਦੀ ਇਹ ਘਟਨਾ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਪਾ ਰਹੇ ਹੋ। ਸ਼ਰਾਬੀ ਹਾਲਤ 'ਚ ਦਰਵਾਜ਼ਾ ਤੋੜ ਕੇ ਇਹ ਸ਼ਖਸ ਅੰਦਰ ਦਾਖਲ ਹੋ ਜਾਂਦਾ ਹੈ। ਇਸ ਤੋਂ ਬਾਅਦ ਲੋਕਾਂ ਨੇ ਇਸ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਹਾਲਾਂਕਿ ਇਲਜ਼ਾਮ ਇਹੀ ਲੱਗ ਰਹੇ ਨੇ ਕਿ ਬੇਅਦਬੀ ਦੀ ਨੀਅਤ ਦੇ ਨਾਲ ਹੀ ਇਹ ਸ਼ਖਸ ਗੁਰੂ ਘਰ 'ਚ ਦਾਖਲ ਹੋਇਆ ਸੀ, ਪਰ ਇਸ ਦੇ ਪਿੱਛੇ ਕੀ ਸਾਜ਼ਿਸ਼ ਹੈ, ਕੌਣ ਸੀ ਇਹ ਸ਼ਖਸ ਹੈ, ਇਹ ਤਮਾਮ ਗੱਲਾਂ ਜਾਂਚ ਦਾ ਵਿਸ਼ਾ ਸਮਝੀਆਂ ਜਾ ਸਕਦੀਆਂ। Ajnala ਦੇ ਕਸਬਾ ਚੁਗਾਵਾਂ ਦਾ ਇਹ ਮਾਮਲਾ, ਲੋਕਾਂ ਨੇ ਮੁਲਜ਼ਮ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਤਸਵੀਰਾਂ ਜੋ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਤੁਹਾਡੇ ਟੀਵੀ ਸਕਰੀਨ ਤੇ ਤੁਸੀਂ ਵੇਖ ਪਾ ਰਹੇ ਹੋ। ਸ਼ਖਸ ਆਉਂਦਾ ਹੈ, ਸ਼ਰਾਬੀ ਹਾਲਤ ਦੇ ਵਿੱਚ ਲੜਖੜਾਉਂਦਾ ਹੋਇਆ ਵੇਖਿਆ ਜਾ ਸਕਦਾ ਹੈ, ਸਹੀ ਢੰਗ ਦੇ ਨਾਲ ਤੁਰ ਨਹੀਂ ਪਾ ਰਿਹਾ ਤੇ ਉਸ ਤੋਂ ਬਾਅਦ ਗੇਟ ਖੋਲ੍ਹ ਕੇ ਹੈ ਅੰਦਰ ਦਾਖਲ ਹੋ ਜਾਂਦਾ ਹੈ।
ਰਹਿ ਰਸ ਕਰਕੇ ਦਰਵਾਜ਼ੇ ਵਧਾ ਕੇ ਤੇ ਜੇ ਘਰ ਗਏ ਆ ਤੇ 5-7 ਮਿੰਟਾਂ ਬਾਅਦ ਉਹ ਇੱਕ ਜਨਕਾ ਉਹਦਾ ਨਾਂ ਆ, ਜਨਕਰਾਜ ਤੇ ਬ੍ਰਹਮ ਸਿੰਘ ਦਾ ਪੁੱਤਰ ਆ, ਉਹਨੇ ਆਣ ਕੇ ਆਪਣੇ ਪੁੱਤਰ ਨਾਲ ਲੜਿਆ ਵਾ ਤੇ ਇੱਥੇ ਆਣ ਕੇ ਪਹਿਲਾਂ ਬਾਹਰਲਾ ਮੇਨ ਦਰਵਾਜ਼ਾ ਜਿਹੜਾ ਬਾਹਰਲਾ ਉਹ ਤੋੜਿਆ, ਮੁੜ ਕੇ ਇੱਟ ਫੜ ਕੇ ਤੇ ਅੰਦਰਲਾ ਦਰਵਾਜ਼ਾ ਭੰਨਿਆ ਫੜਿਆ।
ਹਾਂਜੀ। ਹਾਂਜੀ। ਕੋਈ ਨਸ਼ੇ ਦੀ ਹਾਲਤ 'ਚ ਹੀ ਕੀ
ਨਸ਼ਾ ਰੱਜਿਆ ਜੀ ਪੂਰਾ ਫੁੱਲ।
ਕੱਲ੍ਹ 8:30 ਵਜੇ ਦੇ ਕਰੀਬ ਸਾਰੰਗੜੇ ਪਿੰਡ ਦਾ ਜਨਕ ਰਾਜ ਸੀ। ਇਹਨੂੰ ਥੋੜ੍ਹੀ ਜਿਹੀ ਇਹਦਾ ਬੇਟਾ ਜਿਹੜਾ ਗੁਰਦੁਆਰਾ ਸਾਹਿਬ ਜਾਂਦਾ ਹੁੰਦਾ ਸੀ, ਉਹਨੂੰ ਥੋੜ੍ਹਾ ਜਿਹਾ ਰੋਕਦਾ ਸੀ। ਇਸੇ ਰੰਜਿਸ਼ ਕਰਕੇ, ਨਾ ਰੁਕਣ ਕਰਕੇ ਇਹ ਇੱਟ ਲੈ ਕੇ ਤੇ ਗੁਰਦੁਆਰਾ ਬਾਬਾ ਸੰਗਤ ਜੀ ਦਾ ਉਹਦਾ ਤਾਲਾ ਤੋੜਨ ਦੀ ਉਹਨੇ ਕੋਸ਼ਿਸ਼ ਕੀਤੀ, ਜਿਸ ਕਾਰਨ ਅਸੀਂ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਪਰਚਾ ਦੇ ਕੇ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ। ਇਹਦੇ ਬਾਰੇ ਕੋਈ ਸਪਸ਼ਟ ਗੱਲ ਨਹੀਂ ਹੈਗੀ ਨਸ਼ੇ ਦੀ।
ਅੱਛਾ ਜੀ।
ਫਿਰ ਵੀ ਜਿਹੜਾ ਵਾ ਇਹਦਾ ਮੈਡੀਕਲ ਜਿਹੜਾ ਉਹ ਕਰਾਇਆ ਜਾ ਰਿਹਾ ਵਾ। ਜੋ ਵੀ ਗੱਲ ਆ ਉਹ ਫਿਰ ਆਪਾਂ ਤੁਹਾਨੂੰ ਦੱਸ ਸਕਦੇ ਹਾਂ।
ਤੇ ਇਸੇ ਖਬਰ ਤੇ ਅਪਡੇਟ ਲਈ ਫਿਲਹਾਲ ਸਿੱਧਾ ਰੁਖ ਕਰਾਂਗੇ। ਸਾਡੇ ਨਾਲ ਸਾਡੇ ਸਹਿਯੋਗੀ ਵਰਿੰਦਰ ਇਸ ਵੇਲੇ ਫੋਨ ਲਾਈਨ ਤੇ ਜੁੜ ਚੁੱਕੇ ਨੇ। ਵਰਿੰਦਰ, ਜਾਣਨਾ ਚਾਹਾਂਗੇ ਇਸ ਮਾਮਲੇ ਦੇ ਵਿੱਚ ਕੀ ਕੁਝ ਤੱਥ ਨਿਕਲ ਕੇ ਸਾਹਮਣੇ ਆ ਰਹੇ ਨੇ? ਤਸਵੀਰਾਂ ਤਾਂ ਵੇਖੀਆਂ ਜਾ ਸਕਦੀਆਂ ਨੇ ਕਿ ਲੜਖੜਾਉਂਦਾ ਹੋਇਆ ਸ਼ਖਸ ਗੁਰੂ ਘਰ 'ਚ ਦਾਖਲ ਹੁੰਦਾ ਹੈ, ਪਰ ਹੋਰ ਕੀ ਕੁਝ ਤੱਥ ਨਿਕਲ ਕੇ ਆਏ ਨੇ ਸਾਹਮਣੇ?
ਜੀ ਬਿਲਕੁਲ ਅਮਿਤ, ਮੈਂ ਦੱਸਣਾ ਚਾਹਾਂਗਾ ਕਿ ਜੋ ਵਿਅਕਤੀ ਹੈ ਨਸ਼ੇ ਦੀ ਹਾਲਤ ਵਿੱਚ ਬੀਤੀ ਰਾਤ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋਇਆ।
ਜੀ।
ਇਹਨੇ ਜਿੰਦਰਾ ਤੋੜਿਆ ਗੇਟ ਦਾ ਪਹਿਲਾਂ ਬਾਹਰਲਾ, ਫਿਰ ਅੰਦਰ ਗੁਰੂ ਸਾਹਿਬ ਦੇ ਘਰ ਦੇ ਅੰਦਰ ਵੀ ਜਿੰਦਰਾ ਤੋੜ ਕੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਪਰ ਸੰਗਤ ਵੱਲੋਂ ਇਹਨੂੰ ਮੁਸਤੈਦੀ ਵਿਖਾਉਂਦਿਆਂ ਇਹਨੂੰ ਫੜ ਲਿਆ ਗਿਆ ਤੇ ਫਿਰ ਪੁਲਿਸ ਹਵਾਲੇ ਕਰ ਦਿੱਤਾ ਗਿਆ। ਤੇ ਜਦ ਪੁਲਿਸ ਜਿਹੜੀ ਜਾਂਚ ਕਰ ਰਹੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਵੀ ਆਪਣੇ ਬੇਟੇ ਨਾਲ ਲੜਿਆ ਹੋਇਆ ਸੀਗਾ, ਇਸ ਕਰਕੇ ਸ਼ਾਇਦ ਗੁਰਦੁਆਰਾ ਸਾਹਿਬ ਵਿੱਚ ਇਸ ਤਰ੍ਹਾਂ ਦੀ ਹਰਕਤ ਕਰਨ ਵਿੱਚ ਗਿਆ ਸੀਗਾ। ਜੀ।
ਬਿਲਕੁਲ ਸਮਝਿਆ ਜਾ ਸਕਦਾ ਹੈ, ਪਰ ਉਸ ਤੋਂ ਬਾਅਦ ਹੁਣ ਪੁਲਿਸ ਨੇ ਕੀ ਕੁਝ ਤਫਤੀਸ਼ ਕੀਤੀ ਹੈ, ਕੋਈ ਜਾਂਚ ਕੀਤੀ ਹੈ? ਪੁਲਿਸ ਵੱਲੋਂ ਆਇਆ ਕੋਈ ਬਿਆਨ?
295 ਜਿਹੜਾ ਬੇਅਦਬੀ ਦਾ ਹੈਗਾ ਇੱਕ ਉਹ ਧਾਰਾ ਲਾਈ ਗਈ ਹੈ ਤੇ 427 ਭੰਨ ਤੋੜ ਦੀ ਧਾਰਾ ਲਗਾਈ ਗਈ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਠੀਕ ਹੈ,
ਜੀ ਅਮਿਤ।
ਠੀਕ ਹੈ, ਠੀਕ ਹੈ ਵਰਿੰਦਰ, ਬੇਹੱਦ ਸ਼ੁਕਰੀਆ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਤਾਂ ਪੁਲਿਸ ਨੇ ਵੱਖ-ਵੱਖ ਧਾਰਾਵਾਂ ਹੇਠ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸ਼ਰਾਬੀ ਹਾਲਤ 'ਚ ਗੁਰੂ ਘਰ 'ਚ ਦਾਖਲ ਹੋਇਆ ਸੀ ਇਹ ਸ਼ਖਸ।